ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਜੇਕਰ ਤੁਸੀਂ ਬੀਐਡ ਕੀਤੀ ਹੋਈ ਹੈ ਦੋ ਸਬਜੈਕਟਸ ਦੇ ਨਾਲ ਐਂਡ ਹੁਣ ਤੁਸੀਂ ਕਨਫਿਊਜ਼ ਹੋ ਕਿ ਮੈਨੂੰ ਕਿਹੜੇ ਸਬਜੈਕਟ ਦੀ ਤਿਆਰੀ ਕਰਨੀ ਚਾਹੀਦੀ ਹੈ, then ਇਹ ਵੀਡੀਓ ਤੁਹਾਡੇ ਲਈ ਹੈ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਗੱਲ ਕਰਦੇ ਹਾਂ, ਜੇਕਰ ਕਿਸੇ ਪਰਸਨ ਨੇ ਬੀਐਡ ਕੀਤੀ ਹੋਈ ਹੈ ਟੀਚਿੰਗ ਆਫ ਪੰਜਾਬੀ ਦੇ ਨਾਲ ਜਾਂ ਫਿਰ ਹਿੰਦੀ ਜਾਂ ਫਿਰ ਇੰਗਲਿਸ਼ ਨਾਲ, ਇੱਕ ਮੇਜਰ ਸਬਜੈਕਟ ਹੋਊਗਾ ਐਸਐਸਟੀ ਜਾਂ ਫਿਰ ਮੈਥ ਸਾਇੰਸ। ਸਭ ਤੋਂ ਪਹਿਲਾਂ ਮੈਂ ਆਪਦੀ ਗੱਲ ਸਮਝਾ ਦਿੰਨਾ ਆ, ਜਦੋਂ ਮੈਂ ਤਿਆਰੀ ਕਰਦਾ ਸੀ ਤਾਂ ਮੈਂ ਕਿਹੜੇ ਸਬਜੈਕਟ ਦੀ ਤਿਆਰੀ ਕੀਤੀ ਸੀਗੀ। ਮੇਰੀ ਬੀਐਡ ਹੋਈ ਸੀਗੀ Teaching of English and teaching of SST ਦੇ ਨਾਲ, ਐਂਡ ਐਸਐਸਟੀ ਦੇ ਵਿੱਚ ਮੇਰੇ ਕੋਲ ਸੀਗੇ ਜੀ ਜਿਓਗ੍ਰਾਫੀ ਐਂਡ ਇਕਨੋਮਿਕਸ। ਜਿਓਗ੍ਰਾਫੀ ਨੂੰ ਲੈ ਕੇ ਮੇਰੇ ਅੰਦਰ ਪੂਰਾ ਆਤਮ ਵਿਸ਼ਵਾਸ ਹੈਗਾ ਸੀ ਕਿ ਮੈਂ ਇਸ ਸਬਜੈਕਟ ਦੇ ਵਿੱਚ ਬਹੁਤ ਵਧੀਆ ਸਕੋਰ ਕਰ ਸਕਦਾ ਹਾਂ, ਬਟ ਇਕਨੋਮਿਕਸ ਵਾਲੇ ਮਾਮਲੇ ਵਿੱਚ ਮੈਨੂੰ ਖੁਦ ਤੇ ਇੰਨਾ ਵਿਸ਼ਵਾਸ ਨਹੀਂ ਸੀ ਕਿ ਮੈਂ ਉਹਦੇ ਵਿੱਚ ਜ਼ਿਆਦਾ ਸਕੋਰ ਕਰ ਸਕਦਾ ਹਾਂ। ਸੋ ਇਹਨਾਂ ਗੱਲਾਂ ਨੂੰ ਸੋਚ ਕੇ ਮੈਂ ਇੱਕ ਫਾਈਨਲ ਡਿਸੀਜਨ ਲਿਆ ਕਿ ਮੈਂ ਐਸਐਸਟੀ ਦੀ ਤਿਆਰੀ ਨਹੀਂ ਕਰੂੰਗਾ, ਮੈਂ ਤਿਆਰੀ ਕਰੂੰਗਾ ਅੰਗਰੇਜ਼ੀ ਦੀ, ਕਿਉਂਕਿ ਮੈਂ ਥੋੜ੍ਹੇ ਜਿਹੇ ਡਾਊਟ ਵਿੱਚ ਹੈਗਾ ਸੀ ਕਿ ਮੇਰਾ ਉੱਧਰ ਨੰਬਰ ਲੱਗੇਗਾ ਜਾਂ ਫਿਰ ਨਹੀਂ ਲੱਗੇਗਾ। ਸੋ ਜਦੋਂ ਤੁਸੀਂ ਆਪਦਾ ਸਬਜੈਕਟ ਚੂਜ਼ ਕਰਨਾ ਆ, ਪਹਿਲੀ ਗੱਲ ਤਾਂ ਇਹ ਦੇਖੋ ਕਿ ਤੁਸੀਂ ਕਿਹੜੇ ਸਬਜੈਕਟ ਦੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਲੈ ਸਕਦੇ ਹੋ, ਕਿਉਂਕਿ ਮੇਰੇ ਵਾਲੇ ਕੇਸ ਦੇ ਵਿੱਚ ਅੰਗਰੇਜ਼ੀ ਦੀਆਂ ਜਿਹੜੀਆਂ ਪੋਸਟਾਂ ਸੀਗੀਆਂ ਉਹਨਾਂ ਦੀ ਗਿਣਤੀ ਵੀ ਜ਼ਿਆਦਾ ਸੀਗੀ। ਜੇਕਰ ਅੰਗਰੇਜ਼ੀ ਦੀ ਗਿਣਤੀ ਘੱਟ ਹੁੰਦੀ ਐਂਡ ਐਸਐਸਟੀ ਦੀ ਜਿਹੜੀ ਗਿਣਤੀ ਹੈਗੀ ਆ, ਪੋਸਟਾਂ ਦੀ ਗਿਣਤੀ ਦੀ ਮੈਂ ਗੱਲ ਕਰ ਰਿਹਾ, ਤਾਂ ਮੇਰਾ ਜਿਹੜਾ ਧਿਆਨ ਹੈਗਾ ਜੀ ਉਹ ਜ਼ਿਆਦਾ ਹੋਣਾ ਸੀਗਾ ਐਸਐਸਟੀ ਦੇ ਵੱਲ। ਐਂਡ ਸਬਜੈਕਟ ਚੂਜ਼ ਕਰਦੇ ਟਾਈਮ ਤੁਹਾਡਾ ਇੰਟਰਸਟ ਵੀ ਬਹੁਤ ਜ਼ਿਆਦਾ ਮੈਟਰ ਕਰਦਾ ਆ, ਕਿਉਂਕਿ ਜਿਹੜੇ ਸਬਜੈਕਟ ਵਿੱਚ ਤੁਹਾਡਾ ਇੰਟਰਸਟ ਹੋਵੇ, ਜ਼ਿਆਦਾ ਚਾਂਸਸ ਹੁੰਦੇ ਨੇ ਕਿ ਤੁਸੀਂ ਉਸ ਸਬਜੈਕਟ ਦੇ ਵਿੱਚ ਜ਼ਿਆਦਾ ਸਕੋਰ ਕਰੋਗੇ। ਜੇਕਰ ਕੋਈ ਸਾਥੀ ਮੇਰੇ ਕੋਲ ਫੋਨ ਕਰਦਾ ਆ, ਪਿਛਲੇ ਕੁਝ ਦਿਨਾਂ ਤੋਂ ਫੋਨ ਆਏ ਵੀ ਨੇ ਕਿ ਸਰ ਮੈਨੂੰ ਦੱਸੋ ਮੈਂ ਟੀਚਿੰਗ ਆਫ ਪੰਜਾਬੀ ਦੀ ਤਿਆਰੀ ਕਰਾਂ ਜਾਂ ਫਿਰ ਟੀਚਿੰਗ ਆਫ ਐਸਐਸਟੀ ਦੀ ਤਿਆਰੀ ਕਰਾਂ, ਮੈਂ ਉਹਨੂੰ ਕਹਿ ਦੇਵਾਂ ਕਿ ਤੂੰ ਐਸਐਸਟੀ ਦੀ ਤਿਆਰੀ ਕਰ ਲੈ, ਤੇ ਰੱਬ ਨਾ ਕਰੇ ਇਨ ਫਿਊਚਰ ਉਹਦਾ ਜਿਹੜਾ ਪੇਪਰ ਹੈਗਾ ਜਾਂ ਕਲੀਅਰ ਨਾ ਹੋਵੇ, ਤਾਂ ਉਸ ਕੈਂਡੀਡੇਟ ਨੇ ਤਾਂ ਮੈਨੂੰ ਹੀ ਕਹਿਣਾ ਕਿ ਸਰ ਨੇ ਮੈਨੂੰ ਇਸ ਸਬਜੈਕਟ ਦੀ ਤਿਆਰੀ ਕਰਨ ਨੂੰ ਕਿਹਾ ਸੀ। ਸੋ ਇਸ ਕਰਕੇ ਇਸ ਪ੍ਰਸ਼ਨ ਦਾ ਜਿਹੜਾ ਜਵਾਬ ਹੈਗਾ ਜੀ ਸਿੱਧੇ ਤਰੀਕੇ ਨਾਲ ਤਾਂ ਨਹੀਂ ਦਿੱਤਾ ਜਾ ਸਕਦਾ, ਬਟ ਕੁਝ ਗੱਲਾਂ ਧਿਆਨ ਵਿੱਚ ਰੱਖ ਕੇ ਤੁਸੀਂ ਆਪ ਦਾ ਜਿਹੜਾ ਫੈਸਲਾ ਹੈਗਾ ਜੀ ਉਹ ਲੈ ਸਕਦੇ ਹੋ। ਕਿਹੜਾ ਸਬਜੈਕਟ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਆਉਂਦਾ ਆ, ਇਹ ਚੈੱਕ ਕਰਨ ਦੇ ਲਈ ਤੁਸੀਂ ਇੱਕ ਅੱਧਾ ਪ੍ਰੀਵੀਅਸ ਈਅਰ, ਜੇਕਰ ਤੁਸੀਂ ਟੀਚਿੰਗ ਆਫ ਹਿੰਦੀ ਵਾਲੇ ਹੈਗੇ ਹੋ, ਟੀਚਿੰਗ ਆਫ ਐਸਐਸਟੀ ਵਾਲੇ ਵੀ ਹੈਗੇ ਹੋ, ਤਾਂ ਤੁਸੀਂ ਇਹਨਾਂ ਦੋਨਾਂ ਦੇ ਪ੍ਰੀਵੀਅਸ ਈਅਰ ਨੂੰ ਚੈੱਕ ਕਰੋ, ਦੇਖੋ ਕਿ ਮੇਰੇ 150 ਦੇ ਵਿੱਚੋਂ ਕਿੰਨੇ ਨੰਬਰ ਬਣ ਰਹੇ ਆ, 150 ਵਿੱਚੋਂ ਮੈਨੂੰ ਕਿੰਨੇ ਕੁ ਪ੍ਰਸ਼ਨ ਆਉਂਦੇ ਸੀਗੇ, ਕਿਹੜੇ ਸੈਕਸ਼ਨ ਵਿੱਚ ਜ਼ਿਆਦਾ ਨੰਬਰ ਆ ਰਹੇ ਆ, ਕਿਹੜੇ ਸੈਕਸ਼ਨ ਵਿੱਚ ਘੱਟ ਨੰਬਰ ਆ ਰਹੇ ਆ, ਜੇਕਰ ਮੈਂ ਤਿਆਰੀ ਕਰਾਂ ਤਾਂ ਕਿਹੜੇ ਸਬਜੈਕਟ ਵਿੱਚ ਜ਼ਿਆਦਾ ਸਕੋਰ ਕਰ ਸਕਦਾ ਹਾਂ ਜਾਂ ਫਿਰ ਕਰ ਸਕਦੀ ਹਾਂ। ਐਂਡ ਪੋਸਟਾਂ ਦੀ ਗਿਣਤੀ ਬਾਰੇ ਤਾਂ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਫਿਊਚਰ ਦੇ ਵਿੱਚ ਕਿਹੜੇ ਸਬਜੈਕਟ ਦੇ ਵਿੱਚ ਪੋਸਟਾਂ ਦੀ ਗਿਣਤੀ ਕਿੰਨੀ ਹੋਵੇਗੀ।
ਸੋ ਇਸ ਕਰਕੇ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਬੈਲੈਂਸ ਜਿਹੜਾ ਹੈਗਾ ਜੀ, ਉਹ ਬਣਾ ਕੇ ਚੱਲਣਾ ਪੈਣਾ ਆ। ਗੱਲ ਇਹ ਵੀ ਹੁੰਦੀ ਹੈ ਕਿ ਜੇਕਰ ਤੁਸੀਂ ਦੋ ਸਬਜੈਕਟਸ ਦੇ ਉੱਤੇ ਧਿਆਨ ਦਿੰਦੇ ਹੋ, ਤਾਂ ਕਿਤੇ ਨਾ ਕਿਤੇ ਜਿਹੜੀ ਤੁਹਾਡੀ ਐਨਰਜੀ ਹੈਗੀ ਹੈ ਜੀ, ਉਹ ਵੰਡੀ ਜਾਂਦੀ ਹੈ। ਜੇਕਰ ਇੱਕ ਪਾਸੇ ਜ਼ਿਆਦਾ ਫੋਕਸ ਕੀਤਾ ਜਾਵੇ, ਜ਼ਿਆਦਾ ਧਿਆਨ ਦਿੱਤਾ ਜਾਵੇ, ਤਾਂ ਉਹ ਚੀਜ਼ ਬੈਟਰ ਹੋ ਸਕਦੀ ਹੈ। ਬਾਕੀ ਡਿਪੈਂਡ ਕਰੇਗਾ ਤੁਹਾਡੀ ਸਿਚੁਏਸ਼ਨ ਉੱਤੇ ਕਿ ਤੁਹਾਨੂੰ ਕਰਨਾ ਕੀ ਚਾਹੀਦਾ ਹੈ। ਮੇਰੇ ਨੋਨ ਦੇ ਵਿੱਚ ਕੁਝ ਇਹੋ ਜਿਹੇ ਸਾਥੀ ਵੀ ਨੇ ਜਿਨ੍ਹਾਂ ਨੇ ਦੋਨਾਂ ਸਬਜੈਕਟ ਦੇ ਵਿੱਚ ਆਪਦਾ ਨੰਬਰ ਲਵਾਇਆ, ਕਿਉਂਕਿ ਉਹਨਾਂ ਨੇ ਦੋਨਾਂ ਪੇਪਰਾਂ ਦੀ ਜਿਹੜੀ ਤਿਆਰੀ ਸੀਗੀ, ਉਹ ਕੀਤੀ। ਜੇਕਰ ਤੁਹਾਡੇ ਕੋਲ ਐਨਰਜੀ ਜ਼ਿਆਦਾ ਹੈਗੀ ਆ, ਟਾਈਮਿੰਗ ਜ਼ਿਆਦਾ ਹੈਗੀ ਆ, ਸੋ ਤੁਸੀਂ ਉਸ ਅਕੋਰਡਿੰਗ ਆਪਦਾ ਜਿਹੜਾ ਫੈਸਲਾ ਹੈਗਾ ਜੀ, ਲੈ ਸਕਦੇ ਹੋ। ਐਂਡ ਫੈਸਲਾ ਇਸ ਤਰ੍ਹਾਂ ਦਾ ਲਿਓ ਕਿ ਫਿਊਚਰ ਵਿੱਚ ਤੁਹਾਨੂੰ ਪਛਤਾਉਣਾ ਨਾ ਪਵੇ, ਕਾਸ਼ ਮੈਂ ਉਹ ਸਬਜੈਕਟ ਚੂਜ਼ ਕਰ ਲੈਂਦਾ ਜਾਂ ਕਰ ਲੈਂਦੀ, ਤਾਂ ਅੱਜ ਮੇਰਾ ਨੰਬਰ ਲੱਗ ਜਾਣਾ ਸੀ। ਹੋਪ ਸੋ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੀ ਜਿਹੜੀ ਸਮਝ ਹੈਗੀ ਆ ਜੀ, ਥੋੜੀ ਬਹੁਤ ਡਿਵੈਲਪ ਹੋਈ ਹੋਣੀ ਹੈ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.